ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਚੈਨਲ Teena's collection ਤੇ। ਹਾਂਜੀ ਜੀ, ਗਲਾਸ ਔਰਗੈਂਜ਼ਾ ਤੇ ਬਹੁਤ ਸੋਹਣਾ ਆਰਟੀਕਲ, 1250। ਬਹੁਤ ਪਿਆਰਾ ਆਰਟੀਕਲ ਹੈ, ਓਰੀਜਨਲ ਕੁਆਲਿਟੀ ਹੈ ਜੀ ਸਾਰਿਆਂ ਦੀ। ਕੋਈ ਵੀ ਤੁਹਾਨੂੰ ਜਿਹੜੀ ਡੁਪਲੀਕੇਟ ਜਿਹਦਾ ਵਿੱਚ ਕਾਪੀ ਆਂਦੀ ਹੈ, ਕਾਪੀ ਵਾਲੇ ਸੂਟ ਨਹੀਂ ਹੈ ਜੀ, ਇਹ ਓਰੀਜਨਲ ਕੁਆਲਿਟੀ ਵਾਲੇ ਸੂਟ ਹੈ। ਪ੍ਰਾਈਸ ਰੇਂਜ ਵੀ ਇਹਨਾਂ ਦੀ ਬਹੁਤ ਹੀ ਜੈਨੂਅਨ ਹੈ। ਬਹੁਤ ਪਿਆਰਾ ਹੈ ਵੀ ਦੇਖੋ, ਮਿਰਰ ਵਰਕ ਦੇ ਉੱਤੇ ਹੋਇਆ ਗਲਾਸ ਔਰਗੈਂਜ਼ਾ ਤੇ ਪ੍ਰਾਈਸ ਇਹਦਾ ਰਹੇਗਾ ਜੀ 1800। ਦੇਖ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਵੀ ਜਿਹੜਾ ਇਹਦਾ ਸਾਰਾ ਵਰਕ ਹੋਇਆ ਮਿਰਰ ਵਰਕ ਨਾਲ। ਇਹ ਵੀ ਗਲਾਸ ਔਰਗੈਂਜ਼ਾ ਆਏਗਾ ਵਿਦ ਹੈਂਡ ਵਰਕ ਔਰ ਦੁਪੱਟਾ ਵੀ ਪਿਓਰ ਦਾ ਰਹੇਗਾ, ਫੋਰ ਸਾਈਡ ਲੈਸ ਆਏਗੀ। ਬਹੁਤ ਸੋਹਣਾ ਆ ਆਰਟੀਕਲ, ਦੁਪੱਟੇ ਦੇ ਵਿੱਚ ਵੀ ਵਰਕ ਹੋਇਆ ਆ, ਦੇਖ ਸਕਦੇ ਹੋ। ਪ੍ਰਾਈਸ 1500 ਰਹੇਗਾ। ਇਹ ਦੇਖ ਸਕਦੇ ਹੋ, ਬਹੁਤ ਸੋਹਣਾ ਔਰੇਂਜ ਔਰ ਮਜੰਟਾ ਕੰਟਰਾਸਟ ਦੇ ਵਿੱਚ ਹੈਂਡ ਵਰਕ ਹੋਇਆ, ਬਹੁਤ ਸੋਹਣਾ ਆਰਟੀਕਲ ਹੈ ਵੀ। ਨੈਕ ਜਿਹੜੇ ਸਾਰੇ ਹੈਂਡ ਵਰਕ ਹੋਈ ਹੈ ਔਰ ਬਾਟਮ ਵਰਕ ਆਏਗੀ ਤੇ ਬਾਜ਼ੂ ਵਰਕ ਵੀ ਆਏਗੀ। ਆਰਟੀਕਲ ਦੇਖੋ ਕਿੰਨਾ ਪਿਆਰਾ ਹੈ, ਨੀਚੇ ਪਾਕਿਸਤਾਨੀ ਲੈਸ ਲੱਗੀ ਹੋਈ ਹੈ, ਤੁਹਾਨੂੰ ਲਗਵਾਉਣ ਦੀ ਵੀ ਲੋੜ ਨਹੀਂ। ਪ੍ਰਾਈਸ ਰਹੇਗਾ 2495। ਬਹੁਤ ਪਿਆਰੇ ਆਰਟੀਕਲ ਹੈ ਜੀ, ਇੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣ ਵਾਲੇ, ਉਹ ਵੀ ਹੈਂਡ ਵਰਕ ਵਾਲੇ ਸੂਟ ਜਿਹੜੇ 2000 ਤੋਂ 2500 ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲਦੇ ਨੇ, ਉਹ ਤੁਹਾਨੂੰ ਬਹੁਤ ਘੱਟ ਰੇਂਜ ਦੇ ਵਿੱਚ ਮਿਲਣ ਜਾ ਰਿਹਾ। ਇਹ ਦੇਖ ਸਕਦੇ ਵੀ ਗਲਾਸ ਔਰਗੈਂਜ਼ਾ ਆਏਗਾ, 1895 ਦਾ ਪ੍ਰਾਈਸ ਰਹੇਗਾ। ਔਰ ਜਿਨ੍ਹਾਂ ਦਾ ਪ੍ਰਾਈਸ ਮੈਂ ਬਾਰ-ਬਾਰ ਕਹਿੰਦੀ ਮਿਸ ਹੋ ਜਾਂਦਾ, ਉਹ ਪਲੀਜ਼ ਵੀਡੀਓ ਰੋਕ ਕੇ ਉੱਪਰ ਮੈਂਸ਼ਨ ਕੀਤਾ ਹੋਇਆ ਹੈ ਮੈਂ ਬਕਾਇਦਾ ਨਾਲ ਪ੍ਰਾਈਸ ਔਰ ਫੈਬਰਿਕ ਮੈਂਸ਼ਨ ਕੀਤਾ ਹੋਇਆ, ਉਹ ਪਲੀਜ਼ ਰੀਡ ਕਰ ਲੈਣਾ ਚੰਗੀ ਤਰ੍ਹਾਂ, ਕੀ ਫੈਬਰਿਕ ਹੈ ਔਰ ਕੀ ਦੁਪੱਟਾ ਹੈ, ਕੀ ਬਾਟਮ ਹੈ, ਸਭ ਉੱਪਰ ਦਿੱਤਾ ਹੋਇਆ ਜੀ। ਇਹ ਵੀ ਦੇਖੋ, ਫਰੋਜੀ ਕਲਰ ਦੇ ਵਿੱਚ ਹੈਂਡ ਵਰਕ ਵਾਲੇ ਸੂਟ ਜੀ। ਇਹ ਜੀ ਬਹੁਤ ਹੀ ਪਿਆਰੇ ਆਰਟੀਕਲ ਹੈ, ਬਿਲਕੁਲ ਸਰਦਾਰੀ ਸੂਟ, 2695 ਦਾ ਪ੍ਰਾਈਸ ਰਹੇਗਾ। ਫੁੱਲ ਹੈਂਡ ਵਰਕ ਸੂਟ ਆਏਗਾ ਜੀ, ਕਾਰੀਗਰ ਤੋਂ ਬਣੇ ਹੋਏ ਸੂਟ ਨੇ ਇਹ ਸਾਰੇ। ਇਹ ਦੇਖ ਸਕਦੇ ਹੋ ਜੀ, ਸ਼ਿਮਰ ਦੇ ਉੱਤੇ ਬਹੁਤ ਪਿਆਰਾ ਇਹ ਵੀ ਆਰਟੀਕਲ ਹੈ, ਹੈਂਡ ਵਰਕ ਸੂਟ ਹੈ ਵੀ, ਬਹੁਤ ਸੋਹਣੇ ਆਰਟੀਕਲ ਹੈ ਤੇ ਦੁਪੱਟਾ ਵੀ ਦੇਖੋ ਸਾਰਾ ਵਰਕ ਕੀਤਾ ਹੋਇਆ ਆ। ਇਹ ਸਾਰੇ ਜੀ ਵੈਡਿੰਗ ਵਾਲੇ ਸੂਟ ਆ, ਬਹੁਤ ਪਿਆਰੇ, 3000 ਦਾ ਪ੍ਰਾਈਸ ਰਹੇਗਾ। ਓਰੀਜਨਲ ਕੁਆਲਿਟੀ ਆਏਗੀ ਜੀ, ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ ਹਲਦੀ ਲਈ ਹੈਂਡ ਵਰਕ ਸੂਟ ਹੈ, ਬਹੁਤ ਹੀ ਪਿਆਰੇ ਆਰਟੀਕਲ ਹੁੰਦੇ ਆ, ਓਰੀਜਨਲ ਕੁਆਲਿਟੀ ਮੈਂ ਬਾਰ-ਬਾਰ ਕਹਿੰਦੀ ਆ, ਕੋਈ ਵੀ ਤੁਹਾਨੂੰ ਇਹਦੇ ਵਿੱਚ ਕੰਪਲੇਂਟ ਨਹੀਂ ਆਉਣ ਵਾਲੀ। ਸਾਰੇ ਆਰਟੀਕਲ ਓਰੀਜਨਲ ਹੈ, ਕੋਈ ਕਾਪੀ ਨਹੀਂ ਆ, ਬਹੁਤ ਹੀ ਪਿਆਰੇ ਆਰਟੀਕਲ ਹੈ ਸਾਰੇ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। 2895 ਦਾ ਪ੍ਰਾਈਸ ਰਹੇਗਾ। ਸ਼ਿਮਰ ਰਹੇਗੀ ਸ਼ਰਟ ਔਰ ਸ਼ਿਮਰ ਹੀ ਬਾਟਮ ਰਹੇਗੀ। ਵਿਸਕੋਸ ਚਿਨੋਨ ਦਾ ਦੁਪੱਟਾ ਆਏਗਾ, ਪਿਓਰ ਚਿਨੋਨ ਜਿਹਨੂੰ ਕਹਿੰਦੇ, ਉਹ ਆਏਗਾ ਦੁਪੱਟਾ। ਵਰਕ ਦੇਖੋ ਕਿੰਨਾ ਪਿਆਰਾ ਕਾਰੀਗਰ ਨੇ ਹੈਵੀ ਵਰਕ ਦਿੱਤਾ ਹੋਇਆ ਜੀ। ਔਰ ਵਰਕ ਦੇ ਅਕੋਰਡਿੰਗ ਤੇ ਪ੍ਰਾਈਸ ਦੇਖੋ ਜੀ, ਕੰਪੇਅਰ ਕਰ ਲੈਣਾ ਕਿਤੇ ਵੀ, ਇੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਮਿਲਣਾ। ਚੈੱਕ ਕਰੋ, ਵੀਡੀਓ ਦੇ ਵਿੱਚ ਵੀ ਤੁਹਾਨੂੰ ਬਕਾਇਦਾ ਦੱਸ ਦਿੱਤਾ ਆ, 3000 ਪ੍ਰਾਈਸ ਹੈ ਇਹਦਾ। ਬਹੁਤ ਸੋਹਣਾ ਨੈਚੁਰਲ ਕਰੇਪ ਦੇ ਉੱਤੇ ਇਹ ਸੂਟ ਆ। ਸੌਰੀ, ਮੈਂ ਸ਼ਿਮਰ ਕਹਤਾ, ਨੈਚੁਰਲ ਕਰੇਪ ਆਏਗਾ। ਇਹ ਦੇਖੋ, ਬਹੁਤ ਪਿਆਰਾ ਵੀ ਵਰਕ ਦੇਖੋ, ਬਾਜੂ ਤੇ ਲੈ ਆਵੋ ਚਾਹੇ ਤੁਸੀਂ ਬਾਟਮ ਤੇ ਲੈ ਆਵੋ, ਬਹੁਤ ਸੋਹਣਾ ਆਰਟੀਕਲ ਹੈ ਜੀ ਇਹ ਵੀ।
ਇਹ ਦੇਖ ਸਕਦੇ ਹੋ ਮਾਡਲ ਨੇ ਜਿਸ ਤਰ੍ਹਾਂ ਪਾਇਆ ਹੋਇਆ ਹੈ, ਇਸ ਟਾਈਪ ਦਾ ਤੁਹਾਡਾ ਬਣ ਕੇ ਤਿਆਰ ਹੋਣ ਵਾਲਾ ਸੂਟ ਹੈ। 2595 ਦਾ ਪ੍ਰਾਈਸ ਰਹੇਗਾ। ਪਹਿਲੇ ਇਹਦਾ ਪ੍ਰਾਈਸ ਵੱਧ ਸੀ, ਹੁਣ ਥੋੜਾ ਜਿਹਾ ਘਟ ਗਿਆ ਹੈ। 2595 ਦਾ ਪ੍ਰਾਈਸ ਰਹੇਗਾ। ਇਹ ਫਰੋਜੀ ਕਲਰ ਦੇ ਵਿੱਚ ਦੇਖੋ, ਜਿਹੜੇ ਕਿੰਨਾ ਪਸੰਦ ਕਰਦੇ ਨੇ ਕਲਰ ਜ਼ਿਆਦਾ। ਦੇਖੋ, ਇਹਦੇ ਉੱਤੇ ਵਰਕ ਕਿੰਨਾ ਸੋਹਣਾ ਲੱਗ ਰਿਹਾ ਔਰ ਪ੍ਰਾਈਸ ਇਹਦਾ ਰਹੇਗਾ ਜੀ 3000। ਬਹੁਤ ਸੋਹਣਾ ਆਰਟੀਕਲ ਹੈ, ਟੈਬੀ ਸਿਲਕ ਰਹੇਗਾ ਜੀ, ਸੂਟ ਆਲ ਓਵਰ ਹੈ ਇਹ। ਇਹ ਦੇਖ ਸਕਦੇ ਹੋ, ਮਲਟੀ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਹੈਂਡ ਵਰਕ ਸੂਟ ਆ। ਚੈੱਕ ਕਰੋ ਕਿੰਨਾ ਸੋਹਣਾ ਆਰਟੀਕਲ ਆ। 3D ਜਿਹਨੂੰ ਕਹਿੰਦੇ ਨੇ, ਉਹ 3D suit ਆ। ਇਹ ਤਿੰਨ ਕਲਰ ਦੇ ਵਿੱਚ ਆਏਗਾ ਜੀ। ਦੇਖ ਸਕਦੇ ਹੋ, ਫਰੋਜੀ ਬਾਟਮ ਰਹੇਗੀ ਤੇ ਨਾਲ ਨੀਚੇ ਘੇਰਾ ਜਿਹੜਾ ਆ ਗ੍ਰੀਨ ਕੰਟਰਾਸਟ ਦਿੱਤਾ ਹੋਇਆ। 3300 ਦਾ ਪ੍ਰਾਈਸ ਰਹੇਗਾ ਜੀ ਤੇ ਟੋਨ ਟੂ ਟੋਨ ਇਹਦਾ ਜਿਹੜਾ ਦੁਪੱਟਾ ਆਏਗਾ ਸ਼ਰਟ ਦੇ ਨਾਲ ਦਾ। ਇਹ ਦੇਖੋ ਜੀ, ਮਜੰਟਾ ਕਲਰ ਦੇ ਵਿੱਚ ਫੁੱਲ ਹੈਂਡ ਵਰਕ, 5 ਮੀਟਰ ਦਾ ਜਿਹੜਾ ਇਹ ਕੱਟ ਰਹਿਣ ਵਾਲਾ ਆ। 3500 ਦਾ ਪ੍ਰਾਈਸ ਰਹੇਗਾ। ਨੈਚੁਰਲ ਕਰੇਪ ਸਿਲਕ ਰਹੇਗਾ ਉਹਦੇ ਉੱਤੇ। ਤੇ ਨੈਕਸਟ ਆਰਟੀਕਲ ਮੈਰੂਨ ਕੋਰਬੀ ਵਾਲਾ ਹੈਂਡਵਰਕ ਸੂਟ, ਬਹੁਤ ਹੀ ਪਿਆਰਾ ਟ੍ਰੈਂਡਿੰਗ ਦੇ ਵਿੱਚ ਸੂਟ ਰਿਹਾ ਆ। ਇਹ ਫਿਰ ਤੋਂ ਜਿਹੜਾ ਸਟਾਕ ਰੈਡੀ ਹੋ ਗਿਆ। ਬਹੁਤ ਸੋਹਣਾ ਆਰਟੀਕਲ ਆ। 3000 ਦਾ ਪ੍ਰਾਈਸ ਆ। ਨੈਚੁਰਲ ਕਰੇਪ ਆਏਗਾ, ਹੈਵੀ ਸਲਵਾਰ ਰਹੇਗੀ ਔਰ ਪਿਓਰ ਚਿਨੌਨ ਦਾ ਦੁਪੱਟਾ ਰਹਿਣ ਵਾਲਾ। ਬਹੁਤ ਹੀ ਪਿਆਰੇ ਆਰਟੀਕਲ ਆ। ਨੈਕਸਟ ਆਰਟੀਕਲ ਜੀ ਦੇਖੋ ਜੀ, ਬਹੁਤ ਪਿਆਰਾ ਪਰਪਲ ਦੇ ਉੱਤੇ ਫੁੱਲ ਹੈਂਡਵਰਕ ਸੂਟ ਆ। ਇਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਸੂਟ ਰਿਹਾ ਆ। ਦੇਖ ਸਕਦੇ ਹੋ, ਬਹੁਤ ਸੋਹਣਾ ਬਾਟਮ ਵਰਕ ਆਏਗੀ, ਬਾਜੂ ਵਰਕ ਆਏਗੀ ਜੀ। ਸ਼ਿਮਰ ਸੂਟ ਰਹੇਗਾ ਜੀ, ਪਿਓਰ ਚਿਨੌਨ ਦਾ ਦੁਪੱਟਾ ਰਹਿਣ ਵਾਲਾ। 3000 ਦਾ ਪ੍ਰਾਈਸ ਰਹੇਗਾ। ਚੈੱਕ ਕਰੋ, ਬਹੁਤ ਪਿਆਰਾ ਆਰਟੀਕਲ। ਤੇ ਨੈਕਸਟ ਆਰਟੀਕਲ ਦੇਖੋ, ਕਿੰਨਾ ਪਿਆਰਾ ਕੰਟਰਾਸਟ ਦੇ ਵਿੱਚ ਸੂਟ ਆ। ਫੁੱਲ ਹੈਂਡ ਵਰਕ ਬਾਟਮ ਆਏਗੀ ਜੀ, ਸਲੀਵਸ ਹੈਵੀ ਹੈ, ਟੈਬੀ ਹੈਵੀ ਬਾਟਮ ਆਏਗੀ ਵਿਦ ਔਰਗੈਂਜ਼ਾ ਦੁਪੱਟਾ। 2900 ਦਾ ਪ੍ਰਾਈਸ ਹੈ ਜੀ।